ਨੇ ਉਹ ਖੰਡ ਵਾਲੀ ਜਿਵੇਂ ਤੁਹਾਨੂੰ ਕਹਿੰਦੇ ਕੁਆਟਲ ਕਿੰਨੇ ਟਾਈਮ ਦੀ ਲੱਗ ਜਾਂਦੀ ਸੀ ਉਹ?
ਕੁਆਂਟਲ ਇੱਕ ਮਹੀਨੇ ਦੀ।
ਕੀ ਕਹਿੰਦੇ ਸੀ ਆੜਤੀਆ?
ਆੜਤੀਆ ਕਹਿੰਦਾ ਕੋਈ ਜੂਆ ਖੇਡ ਕੇ ਨੰਗ ਹੁੰਦਾ, ਕੋਈ ਸ਼ਰਾਬ ਪੀ ਕੇ ਹੁੰਦਾ, ਤੁਸੀਂ ਖੰਡ ਖਾ ਕੇ ਹੋਵੋਗੇ।
ਹੁਣ ਕਿੰਨੀ ਕੁ ਰਹਿ ਗਈ ਮਹੀਨੇ ਦੀ?
ਹੁਣ 50 ਕਿਲੋ ਦਾ ਹਜੇ ਵੀ ਹੈਗੀ ਆ।
ਕਿੰਨੇ ਲੀਟਰ ਚਾਹ ਪੀ ਜਾਂਦੇ ਸੀ?
ਚਾਹ ਮੈਂ 6-7 ਲੀਟਰ ਪੀਂਦਾ ਸੀ।
ਠੀਕ ਹੈ ਜੀ। ਤੇ ਵੈਦ ਕਿੰਨੇ ਕੁ ਟੱਕਰੇ ਜਿਹੜਾ ਤੁਹਾਡਾ ਭਾਰ ਘੱਟ ਕਰਨ ਨੂੰ ਕਹਿੰਦੇ ਸੀਗੇ?
ਜਿੰਨੀ ਬਹੁਤ, ਹਰੇਕ ਢਿੱਡ ਤੇ ਹੱਥ ਮਾਰ ਕੇ ਕਹਿੰਦਾ ਸੀ, ਤੂੰ ਆਹ ਜਮੈਣ ਖਾ ਲਾ, ਤੂੰ ਸੌਂਫ ਖਾ ਲਾ, ਤੂੰ ਜੀਰਾ ਖਾ ਲਾ, ਤੂੰ ਗਾਂ ਦਾ ਪਿਸ਼ਾਬ ਪੀ ਲਾ।
ਹੂੰ।
ਹੈਂ, ਉਹ ਵੀ ਪੀ ਗਿਆ ਮੈਂ।
ਉਹ ਵੀ ਪੀ ਗਏ, ਫੇਰ ਵੀ ਨਹੀਂ ਫਰਕ ਪਿਆ।
ਨਾ।
ਇੱਕ ਜੋਗੀ ਕਹਿੰਦਾ ਸੀ, ਕੀ ਕਹਿੰਦਾ ਸੀ?
ਇੱਕ ਜੋਗੀ ਮਾਰ ਕੇ ਮੇਰੇ ਢਿੱਡ ਤੇ ਹੱਥ ਕਹਿੰਦਾ ਜੀ ਆਹ ਗੋਗੜ ਬੜੀ ਵਧੀ ਹੈ ਜੀ।
ਹੂੰ।
ਕਹਿੰਦਾ ਮੈਂ ਘਟਾ ਦਿੰਦਾ।
ਹੂੰ।
ਮੈਂ ਕਿਹਾ ਘਟਾ ਦਿਓ।
ਹੂੰ। ਫਿਰ
ਕਹਿੰਦਾ ਮੈਥੋਂ ਦਵਾਈ ਇੰਨੇ ਪੈਸੇ ਲੱਗਣਗੇ। ਮੈਂ ਕਿਹਾ ਤੂੰ ਕਿੰਨੇ ਕਮਾਉਣਾ? ਮੈਂ ਕਿਹਾ ਆਂਹਦਾ ਮੈਂ 1500। ਮੈਂ ਕਿਹਾ ਤੈਨੂੰ 2500 ਦੇ ਦਿਆ ਕਰੂੰ, ਪਰ ਮੇਰੇ ਨਾਲ ਰਹਿਣਾ ਪਊ, ਜੇ ਨਾ ਘਟਿਆ ਫਿਰ ਹਿਸਾਬ ਲਾ ਲਿਓ।
ਫੌਜੀ ਸਾਹਿਬ ਦਾ ਪੇਟ ਤਾਂ ਬਹੁਤ ਮਾੜਾ ਹੁੰਦਾ ਕਹਿੰਦੇ ਬਾਹਰ ਨਿਕਲਿਆ ਨਾ, ਤੁਹਾਡਾ ਨਿਕਲ ਗਿਆ ਸੀ ਪੇਟ।
ਹਾਂ, ਬਿਲਕੁਲ ਜੀ। ਹਾਂ, ਬਹੁਤ, ਹਾਂ, ਬਹੁਤ ਮੇਰਾ 92 kg।
ਤੇ ਕਿੰਨਾ weight ਸੀਗਾ? 92 kilo.
ਹਾਂਜੀ।
ਹੁਣ ਕਿੰਨਾ ਰਹਿ ਗਿਆ?
ਹੁਣ ਮੇਰਾ 78 ਸਮਥਿੰਗ ਹੈ।
ਕਿਵੇਂ ਤੁਹਾਡੀ ਮੈਂ ਫੋਟੋ ਪਹਿਲਾਂ ਦੇਖੀ ਜਾਂਦਾ ਸੀਗਾ
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਪਹਿਲਾਂ ਨਾਲੋਂ ਬੜਾ ਫਰਕ ਪਿਆ ਹੈਗਾ। ਕਿੰਨਾ weight ਸੀਗਾ?
ਇੱਕ ਕੁਆਟਰ 16 ਕਿਲੋ।
ਉਹ ਕਹਾਣੀ ਤੁਸੀਂ ਵੀ ਦੱਸੋ, ਜਿਹੜਾ ਘਰਦਿਆਂ ਨੂੰ ਕੀ ਕਹਿਤਾ ਸੀਗਾ ਤੁਸੀਂ?
ਘਰਦਿਆਂ ਨੂੰ ਕਹਿਤਾ ਸੀ ਵੀ ਬਸ ਵੀ ਹੁਣ ਬੇਵਾਹ ਹੀ ਹੈ, ਵੀ ਕੋਈ 4-6 ਮਹੀਨੇ ਕੰਮ ਕਰ ਸਕਦੇ ਹਾਂ।
ਕਰ ਸਕਦੇ ਵੀ ਕਰਾਉਣਾ ਤਾਂ ਕਰਾ ਲਓ ਮੈਂ ਤਾਂ।
ਹਾਂਜੀ ਹਾਂਜੀ।
ਕਿੰਨਾ weight ਸੀਗਾ?
ਮੇਰਾ ਜੀ 1.65 ਸੀ।
1.65 ਸੀ। ਕਿਵੇਂ ਲੱਗਦਾ ਸੀ ਜਦੋਂ 1.65 ਸੀ? ਲੱਗਦਾ ਵੀ ਘੱਟ ਜੂ?
ਬਸ ਉਹ ਤਾਂ ਜ਼ਿੰਦਗੀ ਖਤਮ ਹੋ ਗਈ ਸੀ।
ਜ਼ਿੰਦਗੀ ਖਤਮ ਹੋ ਗਈ ਸੀ।
ਹਾਂ, ਮਤਲਬ
ਲੱਗਦਾ ਨਹੀਂ ਸੀਗਾ ਵੀ ਦੁਬਾਰੇ ਆਹ ਮੋੜ 'ਤੇ ਇੱਥੇ ਆਵਾਂਗੇ।
ਨਾ ਨਾ।
ਬਿਮਾਰੀਆਂ ਕਿੰਨੀਆਂ ਕੁ ਸੀਗੀਆਂ?
ਸ਼ੂਗਰ,
ਹੂੰ।
ਗੁਰਦਿਆਂ ਦੀ ਇਨਫੈਕਸ਼ਨ, ਮਤਲਬ ਮੈਂ ਭੁੱਲ ਗਿਆ ਹੁਣ, ਮੈਂ ਗਿਣਾ ਨਹੀਂ ਸਕਦਾ ਵੀ ਸਾਰੀਆਂ।
ਹੂੰ। ਹੂੰ।
ਬਹੁਤ ਬੁਰਾ ਹਾਲ ਸੀ, ਮਤਲਬ ਜਿੰਨਾ ਵੀ ਕਹਦੇ ਉਨਾ ਹੀ ਮੰਦਾ ਹਾਲ ਸੀ।
ਹੂੰ। ਹੂੰ।
ਜੇ ਕੁਰਸੀ 'ਤੇ ਬਹਿੰਦੇ ਤਾਂ ਕੁਰਸੀ ਉੱਠ ਕੇ ਨਾਲ ਆ ਜਾਂਦੀ ਸੀ। ਮੈਨੂੰ ਕੋਈ ਬੰਦਾ ਬਹਿ ਜਾ, ਮੈਂ ਕੁਰਸੀ ਕਾਸੀ ਵੇਖ ਕੇ ਬਹਿੰਦਾ ਨਹੀਂ ਸੀ, ਮੈਂ ਖੜਾ ਹੀ ਰਹਿੰਦਾ ਸੀ।
ਕਰਦੇ। ਹੂੰ। ਹੂੰ। ਵੈਦ ਕਿੰਨੇ ਕੁ ਟੱਕਰੇ ਜਿਹੜਾ ਤੁਹਾਡਾ ਭਾਰ ਘੱਟ ਕਰਨ ਨੂੰ ਕਹਿੰਦੇ ਸੀਗੇ?
ਜਿੰਨੀ ਬਹੁਤ, ਹਰੇਕ ਢਿੱਡ ਤੇ ਹੱਥ ਮਾਰ ਕੇ ਕਹਿੰਦਾ ਸੀ, ਤੂੰ ਆਹ ਜਮੈਣ ਖਾ ਲਾ, ਤੂੰ ਸੌਂਫ ਖਾ ਲਾ, ਤੂੰ ਜੀਰਾ ਖਾ ਲਾ, ਤੂੰ ਗਾਂ ਦਾ ਪਿਸ਼ਾਬ ਪੀ ਲਾ।
ਹੂੰ।
ਹੈਂ, ਉਹ ਵੀ ਪੀ ਗਿਆ ਮੈਂ।
ਉਹ ਵੀ ਪੀ ਗਏ, ਫੇਰ ਵੀ ਨਹੀਂ ਫਰਕ ਪਿਆ।
ਨਾ।
ਇੱਕ ਜੋਗੀ ਕਹਿੰਦਾ ਸੀ, ਕੀ ਕਹਿੰਦਾ ਸੀ?
ਇੱਕ ਜੋਗੀ ਮਾਰ ਕੇ ਮੇਰੇ ਢਿੱਡ ਤੇ ਹੱਥ ਕਹਿੰਦਾ ਜੀ ਆਹ ਗੋਗੜ ਬੜੀ ਵਧੀ ਹੈ ਜੀ।
ਹੂੰ।
ਕਹਿੰਦਾ ਮੈਂ ਘਟਾ ਦਿੰਦਾ।
ਹੂੰ।
ਮੈਂ ਕਿਹਾ ਘਟਾ ਦਿਓ।
ਹੂੰ। ਫਿਰ
ਕਹਿੰਦਾ ਮੈਥੋਂ ਦਵਾਈ ਇੰਨੇ ਪੈਸੇ ਲੱਗਣਗੇ। ਮੈਂ ਕਿਹਾ ਤੂੰ ਕਿੰਨੇ ਕਮਾਉਣਾ? ਮੈਂ ਕਿਹਾ ਆਂਹਦਾ ਮੈਂ 1500। ਮੈਂ ਕਿਹਾ ਤੈਨੂੰ 2500 ਦੇ ਦਿਆ ਕਰੂੰ, ਪਰ ਮੇਰੇ ਨਾਲ ਰਹਿਣਾ ਪਊ, ਜੇ ਨਾ ਘਟਿਆ ਫਿਰ ਹਿਸਾਬ ਲਾ ਲਿਓ।
ਠੀਕ ਆ। ਫਿਰ ਘਟਿਆ ਕਿਵੇਂ?
ਹਾਂ, ਘਟਿਆ ਜੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਬੰਦਾ ਉਦੋਂ ਹੀ ਘਟਾਉਂਦਾ ਜਦੋਂ ਬੰਦੇ ਨੂੰ। ਡਾਕਟਰ ਕੋਲੇ ਗਿਆ ਸੀ, ਡਾਕਟਰ ਨੇ ਮੈਨੂੰ ਜਵਾਬ ਦਿੱਤਾ ਵੀ ਤੇਰਾ ਕੋਈ ਹੱਲ ਨਹੀਂ।
ਹੂੰ। ਵੀ ਗੱਲ ਹਾਰਟ ਤੋਂ ਬਿਨਾਂ ਤੁਹਾਡਾ, ਜਿਵੇਂ ਤੁਸੀਂ ਦੱਸਦੇ ਸੀਗੇ।
ਹਾਂ, ਵੀ ਤੂੰ ਸਾਰਾ ਕੁਛ ਤੇਰਾ ਇੱਕੋ ਹੀ ਹੱਲ ਹੈ ਵੀ ਤੂੰ weight ਘਟਾ, ਜਿਵੇਂ ਮਰਜ਼ੀ ਘਟਾ।
ਹੂੰ।
ਤਾਂ ਫਿਰ ਹੁਣ ਸਾਰਾ ਮੇਰਾ ਬੇਟਾ ਕੰਮ ਕਰਦਾ ਡੱਬਵਾਲੀ, ਉਹਨੂੰ ਨਿਊਟ੍ਰੀਸ਼ਨ ਬਾਈ ਹੋਰੇ ਮਿਲਦੇ ਸੀਗੇ, ਸੁਖਪ੍ਰੀਤ ਹੋਰੇ, ਉਹਨਾਂ ਨੇ ਦੱਸਿਆ, ਉਹਨਾਂ ਨੇ ਮੈਨੂੰ ਲਿਜਾ ਕੇ ਦੇਤਾ।
ਹੂੰ। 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 ਹੂੰ।
ਜਿਵੇਂ ਦੱਸਿਆ ਮੈਂ ਫੋਲੋ ਕੀਤਾ ਜੀ, ਤਾਂ ਦੂਜੇ ਦਿਨ ਤੋਂ ਹੀ ਮੈਨੂੰ ਫਰਕ ਪੈਣ ਲੱਗ ਗਿਆ।
ਹੂੰ।
10 ਕਿਲੋ, 10 ਕਿਲੋ ਤੱਕ ਤਾਂ ਘਰਦਿਆਂ ਨੇ ਵੀ।
ਪਰ 10 ਕਿਲੋ ਘਰਦਿਆਂ ਨੇ ਨਹੀਂ ਮੰਨਿਆ ਵੀ ਇਹ ਤਾਂ ਕਹਿੰਦੇ ਪਾਣੀ ਵਾਲਾ ਪੇਟ ਹੈ, ਇਹ ਵੀ ਜਿੱਦੇ 10 ਕਿਲੋ ਘਟਿਆ ਫੇਰ ਮੰਨਣ ਲੱਗੇ ਵੀ ਹੁਣ ਤੂੰ ਘਟਣ ਲੱਗ ਗਿਆ।
ਹੂੰ। ਕੋਈ ਐਨਰਜੀ ਤਾਂ ਨਹੀਂ ਡਾਊਨ ਹੋਈ ਜਦੋਂ ਨੂੰ ਐਂ?
ਕੁਛ ਨਹੀਂ, ਮੈਂ ਕਿਹਾ ਜੀ ਜ਼ਿਆਦਾ ਵਧੀਆ ਹੋ ਗਿਆ, ਮੈਂ ਕੰਮ ਕਰਨ ਲੱਗ ਗਿਆ।
ਪਹਿਲਾਂ ਕੰਮ ਕੁੰਮ?
ਨਾ ਨਾ ਜੀ, ਮੈਂ ਪਾਣੀ ਦਾ ਗਲਾਸ ਨਹੀਂ ਪੀਂਦਾ ਸੀ ਮੰਜੇ 'ਤੇ ਭਰ ਕੇ।
ਘਰਦਿਆਂ ਨੂੰ ਕੀ ਕਹਿੰਦੇ ਹੁੰਦੇ ਸੀ?
ਲੜ ਪੈਂਦਾ ਸੀ ਮੈਂ ਵੀ ਪਾਣੀ ਮਰਦੇ ਤੁਸੀਂ ਫੜਾ ਦਿਓ ਮੈਨੂੰ, ਐਂ ਕਰ ਦਿਓ, ਐਂ ਉਹ ਕਹਿੰਦੇ ਤੂੰ ਉੱਠ ਕੇ ਪੀ ਲਾ।
ਹੂੰ।
ਬਾਈ ਮੈਂ ਉਹਨੂੰ ਕਹੀ ਕਿ ਬਹੁਤ ਬੁਰਾ ਹਾਲ ਸੀ, ਮਤਲਬ ਜਿੰਨਾ ਵੀ ਕਹਦੇ ਉਨਾ ਹੀ ਮੰਦਾ ਹਾਲ ਸੀ।
ਹੂੰ। ਹੂੰ।
ਜੇ ਕੁਰਸੀ 'ਤੇ ਬਹਿੰਦੇ ਤਾਂ ਕੁਰਸੀ ਉੱਠ ਕੇ ਨਾਲ ਆ ਜਾਂਦੀ ਸੀ। ਮੈਨੂੰ ਕੋਈ ਬੰਦਾ ਬਹਿ ਜਾ, ਮੈਂ ਕੁਰਸੀ ਕਾਸੀ ਵੇਖ ਕੇ ਬਹਿੰਦਾ ਨਹੀਂ ਸੀ, ਮੈਂ ਖੜਾ ਹੀ ਰਹਿੰਦਾ ਸੀ।
ਕਰਦੇ। ਹੂੰ। ਹੂੰ। ਦਿਨੇ ਵੀ ਸਾਹ ਵੀ ਐਂ ਚੱਲਦੇ ਜਿਵੇਂ ਰਾਤ ਨੂੰ ਘਰਾੜੇ ਚੱਲਦੇ ਆ।
ਸਾਹ ਤਾਂ ਜਿਵੇਂ ਬੰਦਾ ਸੁੱਤਾ ਹੋਵੇ ਘਰਾੜੇ ਮਾਰਦਾ, ਮੈਂ ਦਿਨੇ ਸਾਹ ਲੈਂਦਾ ਸੀ।
ਹੂੰ। ਹੂੰ। ਮਤਲਬ ਨਿਊਟ੍ਰੀਸ਼ਨ ਨਾਲ ਤੁਸੀਂ 65 ਕਿੱਲੋ, 1 ਕੁਆਂਟਲ 65 ਕਿੱਲੋ ਸੀ, ਕਿੰਨਾ ਘੱਟ ਕਰ ਲਿਆ ਸੀ?
ਹਾਂ, ਹੁਣ ਮੈਂ 23-24 ਕਿਲੋ ਘੱਟ ਕਰ ਲਿਆ ਜੀ
23-24 ਕਿੱਲੋ ਨਾਲ ਮਨ ਸਰੀਰ ਨੂੰ ਐਂ ਪਤਾ ਲੱਗਣ ਲੱਗ ਗਿਆ ਵੀ ਆਪਾਂ।
ਮੈਂ ਬਾਈ। ਹਾਂ, ਪੱਠੇ ਵੱਢਣ ਲੱਗ ਗਿਆ ਵੀ ਚਲੋ ਮਾੜਾ ਮੋਟਾ ਬਿਜਲੀ ਦਾ ਦਮ ਲੈ ਲਈਦਾ ਬੈਠ ਕੇ।
ਕਿੰਨੇ ਕੁ ਟਾਈਮ ਦੇ ਵਿੱਚ ਘਟਿਆ ਇਹ ਇੰਨਾ?
ਮੇਰਾ 3 ਕੁ ਮਹੀਨੇ ਸੀ।
3 ਕੁ ਮਹੀਨਿਆਂ ਦੇ ਵਿੱਚ।
ਹਾਂ ਜੀ,
ਹੁਣ ਦੁਬਾਰਾ ਫਿਰ ਉੱਤੇ ਲੈ ਕੇ ਆਉਂਗੇ ਪੁਰਾਣੇ weight 'ਤੇ ਪੂਰਾ?
ਹਾਂ ਜੀ, ਪੁਰਾਣੇ ਤੇ ਜਿੰਨਾ ਚਿਰ ਇਹ ਘਟਦਾ ਨਹੀਂ ਪੂਰਾ 80-85 ਕਿਲੋ ਦੇ ਆਉਂਦਾ ਨਹੀਂ, ਉਨਾ ਚਿਰ ਹਟਦਾ ਨਹੀਂ।
ਠੀਕ ਹੈ। ਗੱਲਾਂ ਤੁਹਾਡੇ ਨਾਲ ਹੋਰ ਵੀ ਕਰਨੀਆਂ। ਉਹ ਖੰਡ ਵਾਲੀ ਜਿਵੇਂ ਤੁਹਾਨੂੰ ਕਹਿੰਦੇ ਕੁਆਂਟਲ ਕਿੰਨੇ ਟਾਈਮ ਦੀ ਲੱਗ ਜਾਂਦੀ ਸੀ ਉਹ?
ਕੁਆਂਟਲ ਇੱਕ ਮਹੀਨੇ ਦੀ।
ਕੀ ਕਹਿੰਦੇ ਸੀ ਆੜ੍ਹਤੀਆ?
ਆੜਤੀਆ ਕਹਿੰਦਾ ਕੋਈ ਜੂਆ ਖੇਡ ਕੇ ਨੰਗ ਹੁੰਦਾ, ਕੋਈ ਸ਼ਰਾਬ ਪੀ ਕੇ ਹੁੰਦਾ, ਤੁਸੀਂ ਖੰਡ ਖਾ ਕੇ ਹੋਵੋਗੇ।
ਹੁਣ ਕਿੰਨੀ ਕੁ ਰਹਿ ਗਈ ਮਹੀਨੇ ਦੀ?
ਹੁਣ 50 ਕਿਲੋ ਤਾਂ ਹਜੇ ਵੀ ਹੈਗੀ।
ਕਿੰਨੇ ਲੀਟਰ ਚਾਹ ਪੀ ਜਾਂਦੇ ਸੀ?
ਚਾਹ ਮੈਂ 6-7 ਲੀਟਰ ਪੀਂਦਾ ਸੀ।
ਠੀਕ ਹੈ ਜੀ। ਤੇ ਗੱਲਾਂ ਹਾਸੋਹੀਣੀਆਂ ਕਾਫੀ ਆ ਤੇ ਮੇਰੇ ਦਿਮਾਗ 'ਚ ਸੀਗੀਆਂ, ਕਦੇ ਬੈਠ ਕੇ ਫੇਰ ਕਰਾਂਗੇ ਤੁਹਾਡੇ ਨਾਲ ਸਪੈਸ਼ਲ ਆ ਕੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਫੌਜੀ ਸਾਹਿਬ ਦਾ ਪੇਟ ਤਾਂ ਬਹੁਤ ਮਾੜਾ ਹੁੰਦਾ ਕਹਿੰਦੇ ਬਾਹਰ ਨਿਕਲਿਆ ਨਾ, ਤੁਹਾਡਾ ਨਿਕਲ ਗਿਆ ਸੀ ਪੇਟ।
ਹਾਂ ਬਿਲਕੁਲ ਜੀ, ਹਾਂ ਬਹੁਤ, ਹਾਂ ਬਹੁਤ ਬੁਰਾ।
ਤੇ ਕਿੰਨਾ weight ਸੀਗਾ?
ਮੇਰਾ 92 kg।
92 kilo.
ਹਾਂਜੀ।
ਹੁਣ ਕਿੰਨਾ ਰਹਿ ਗਿਆ?
ਹੁਣ ਮੇਰਾ 78 ਸਮਥਿੰਗ ਹੈ।
ਕਿਵੇਂ ਕਿਵੇਂ ਵਿਸ਼ਵਾਸ ਹੈ ਵੀ ਇਹਦੇ ਨਾਲ ਘਟ ਜੂਗਾ?
ਵਿਸ਼ਵਾਸ ਬਸ ਮੈਂ ਇੱਥੇ ਇਹਨਾਂ ਕੋਲ ਆਇਆ, ਤੁਹਾਡੀ ਵੀਡੀਓ ਦੇਖੀ ਸੀ ਮੈਂ ਫੇਸਬੁੱਕ 'ਤੇ, ਅਤੇ ਇਹਨਾਂ ਕੋਲ ਆਇਆ, ਇਹਨਾਂ ਨੇ ਮੈਨੂੰ ਸਮਝਾਇਆ ਔਰ ਮੇਰੇ ਮਾਇੰਡ 'ਚ ਆ ਗਈ ਵਾਕਈ, ਅਤੇ ਮੈਂ ਚਲੋ ਕੋਸ਼ਿਸ਼ ਕਰਦੇ ਹਾਂ, ਕੀਤੀ ਔਰ ਮੈਂ 45 ਦਿਨਾਂ 'ਚ।
ਹੂੰ। ਹੂੰ। ਜੀ। ਜੀ। ਕਿੰਨੇ ਟਾਈਮ ਦੇ ਵਿੱਚ ਘਟਾ ਲਿਆ ਤੁਸੀਂ? 45 ਦਿਨਾਂ ਦੇ ਵਿੱਚ ਘਟਾ ਲਿਆ।
ਹਾਂ, ਹੁਣ ਮੇਰੀ ਬਿਟੀਆ ਵੀ ਘਟਾ ਰਹੀ ਹੈ।
ਅੱਛਾ, ਪੂਰੀ ਫੈਮਿਲੀ, ਮਤਲਬ ਵਿਸ਼ਵਾਸ ਹੋ ਗਿਆ।
ਹਾਂ, ਪੂਰੀ ਫੈਮਿਲੀ ਹਾਂ, ਵਿਸ਼ਵਾਸ ਪੂਰਾ।
ਜੀ ਜੀ ਜੀ।
ਹਾਂ
ਅਤੇ ਅੱਛਾ, ਮਿਸੀ ਘਟਾ, ਠੀਕ ਆ, ਸਾਰੇ ਘਟਾ ਰਹੇ ਹੋ।
ਹਾਂ, ਮਿਸਿਜ ਵੀ ਘਟਾ, ਹਾਂਜੀ,
ਬੇਟੀ ਆਸਟ੍ਰੇਲੀਆ ਜਿਹੜੀ ਉਹ ਵੀਡੀਓ ਪਾਈ ਸੀ ਆਪਾਂ, ਹਾਂ, ਉਹਨਾਂ ਦਾ ਕਿੰਨਾ ਸੀਗਾ?
ਆਸਟ੍ਰੇਲੀਆ ਵਿੱਚ। ਹਾਂਜੀ ਹਾਂਜੀ ਉਹਨਾਂ ਦਾ 95 kg।
95 kilo ਸੀ।
ਹਾਂਜੀ,
ਇੱਕ ਮੈਂ ਹੋਰ ਪੁੱਛਣਾ ਜੀ ਤੁਹਾਡੇ ਤੋਂ, ਤੁਹਾਨੂੰ ਵੀ ਸਵਾਲ ਕੀਤੇ ਸੀ ਕਿਸੇ ਨੇ, ਵੈਸੇ ਹਰੇਕ ਦਾ ਸਵਾਲ ਹੀ ਹੁੰਦਾ ਗਾ ਵੀ ਇਹਦੇ ਨਾਲ ਬਿਮਾਰੀਆਂ ਨਿਊਟ੍ਰੀਸ਼ਨ ਨਾਲ ਕੋਈ ਗੁਰਦੇ ਨਾ ਚੱਕਦੇ।
ਹਾਂਜੀ, ਮੈਨੂੰ ਡਰਾਇਆ ਸੀ ਉਸ ਬੰਦੇ ਨੇ, ਕਹਿੰਦੇ ਤੇਰੇ ਗੁਰਦੇ ਖਰਾਬ।
ਹੂੰ।
ਮੈਂ ਕਿਹਾ ਹੁਣ ਸਾਰਾ ਕੁਝ ਹੀ ਖਰਾਬ ਹੋਇਆ, ਇਕੱਲੇ ਗੁਰਦੇ ਕੀ ਹੋਣਗੇ ਜੀ। ਹੁਣ ਹਾਂ, ਹੁਣ ਮੇਰੇ ਮੌਤ ਸਰਾਣੇ ਖੜੀ ਹੈ, ਫਿਰ ਸਾਰਾ ਹਾਰਟ ਹੂਟ ਸਾਰਾ ਵਿੱਚ ਹੀ ਮੱਚ ਜੂ, ਫਿਰ ਕੀ ਰਹਿ ਜੂ।
ਸਾਰਾ ਹਾਂ। ਠੀਕ ਹੈ ਜੀ।
ਹਾਂ।
ਅਤੇ ਕਿਵੇਂ ਲੱਗਾ ਜੀ ਫਿਰ ਹੁਣ?
ਬਹੁਤ ਬਹੁਤ ਅੱਛਾ, ਬਹੁਤ।
ਕੀ ਕੀ ਸਲਾਹ ਦੇਣੀ ਚਾਹੋਗੇ ਜਿਨ੍ਹਾਂ ਦੇ weight ਜ਼ਿਆਦਾ?
ਮੈਂ ਤਾਂ ਇਹ ਸਲਾਹ ਦੇਣਾ ਚਾਹੁੰਦਾ, ਜਿਨ੍ਹਾਂ ਦਾ ਮਤਲਬ ਕਿ ਕਿਸੇ ਨੂੰ ਓਵਰਵੇਟ ਹੈ ਨੇ, ਉਹ ਅਗਰ ਵੈਸੇ ਫਿਜ਼ੀਕਲ ਨਹੀਂ ਘਟਾ ਸਕਦੇ ਤਾਂ ਨਿਊਟ੍ਰੀਸ਼ਨ ਇਹਨਾਂ ਨਾਲ ਕੋਈ ਪ੍ਰੋਬਲਮ ਸਰੀਰਕ ਮਤਲਬ ਕਿ ਕੋਈ ਦਿੱਕਤ ਨਹੀਂ ਹੁੰਦੀ, ਅੱਛਾ ਫੀਲ ਹੁੰਦਾ ਬਹੁਤ ਜ਼ਿਆਦਾ।
ਜੀ। ਜੀ। ਜੀ ਜੀ। ਬਿਲਕੁਲ, ਕੋਈ ਐਨਰਜੀ ਡਾਊਨ ਨਹੀਂ ਆਈ ਕਿਸੇ ਤਰ੍ਹਾਂ ਦੀ।
ਨੋ ਐਨਰਜੀ ਲੈਵਲ ਅਪ ਹੁੰਦਾ, ਡਾਊਨ ਨਹੀਂ ਹੁੰਦੀ।
ਜੀ ਜੀ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ, ਤੁਸੀਂ ਘਟਾਇਆ ਜੀ?
ਹਾਂ ਬਈ।
ਕਿੰਨਾ ਜੀ?
30 ਕਿੱਲੋ ਘਟਾਇਆ ਬਈ 4 ਮਹੀਨਿਆਂ 'ਚ।
ਕਿਵੇਂ ਲੱਗਾ, ਕੋਈ ਐਨਰਜੀ ਡਾਊਨ?
ਨਹੀਂ ਬਈ, ਬਹੁਤ ਵਧੀਆ ਗਾ।
ਐਂ ਤਾਂ ਨਹੀਂ ਲੱਗਿਆ ਵੀ ਜਮਾ ਵੀਕਨੈਸ ਆ ਗਈ ਜਾਂ ਹੋਰ ਕੰਮ?
ਨਹੀਂ ਨਹੀਂ ਬਈ, ਬਹੁਤ ਵਧੀਆ, ਕੰਮ ਨੂੰ ਜੀ ਕਰਦਾ, ਕਿੱਥੇ ਅੱਗੇ ਜੀ ਨਹੀਂ ਕਰਦਾ ਸੀ ਕੰਮ ਕਰਨ ਨੂੰ।
ਠੀਕ ਹੈ, ਕਿੰਨਾ ਘਟਿਆ ਗਾ?
30 ਕਿੱਲੋ ਘਟਿਆ ਬਈ 4 ਮਹੀਨਿਆਂ 'ਚ ਬਈ।
ਠੀਕ ਹੈ, ਕਿੰਨੇ ਟਾਈਮ 'ਚ? 4 ਮਹੀਨਿਆਂ ਦੇ ਵਿੱਚ।
ਹਾਂ ਬਈ।
ਬਾਈ, ਕੀ ਪ੍ਰੋਬਲਮ ਰਹਿੰਦੀ ਸੀ ਘਰੇ ਫਿਰ?
ਬਈ ਇਹ ਤਾਂ ਬਿਮਾਰੀਆਂ ਦਾ ਗੱਡਾ ਸੀਗਾ ਸਰ। ਹਾਂ ਹਾਂ, ਹੋਰ ਜਦੋਂ ਖੇਤ ਸੀਗੇ, ਖੇਤ ਵਗ ਜਾਂਦੇ ਤਾਂ ਵੀ ਘਰੋਂ ਘਰੋਂ ਫੋਨ ਵੱਜਦਾ, ਖੇਤ ਆਉਣਾ ਪੈਂਦਾ ਅਤੇ ਹਾਂ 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 ਕਦੇ BP ਵੱਧ ਗਿਆ, ਕਦੇ ਸਿਰ ਦੁਖਣ ਲੱਗ ਗਿਆ, ਕਦੇ ਕੋਈ ਦਿੱਕਤ, ਕਦੇ ਕੋਈ ਦਿੱਕਤ।
ਠੀਕ ਹੈ। ਹੂੰ ਹੂੰ ਵੀ ਕਦੇ ਬੀਪੀ ਵੱਧ ਗਿਆ, ਕਦੇ ਕੁਛ ਹੋ ਹੂੰ
ਡਾਕਟਰ ਨੂੰ ਫੋਨ 'ਤੇ ਫੋਨ ਹੀ ਲੱਗਿਆ ਰਹਿੰਦਾ ਸੀ। ਹੁਣ ਉੱਦਾਂ ਦਾ ਕਦੇ ਡਾਕਟਰ ਨੂੰ ਫੋਨ ਨਹੀਂ, 4 ਮਹੀਨਿਆਂ ਦਾ ਅਸੀਂ ਡਾਕਟਰ ਕੋਲ ਜਾ ਕੇ ਨਹੀਂ ਦੇਖਿਆ।
ਆ ਅੱਛਾ, 4 ਮਹੀਨੇ ਡਾਕਟਰ ਕੋਲੇ ਜਾ ਕੇ ਨਹੀਂ ਦੇਖਿਆ, ਮਤਲਬ ਤੁਸੀਂ ਕੰਮ ਕਰਨ ਲੱਗ ਗਏ, ਨਾਲੇ ਵੀ ਕਰਨ ਲੱਗ ਗਏ।
ਹਾਂ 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 ਹਾਂ।
ਚਲੋ ਵਧੀਆ ਹੋ ਗਿਆ ਜੀ।
ਡਾਕਟਰ ਇਹਨਾਂ ਨੂੰ ਗਾਲਾਂ ਕੱਢਦਾ ਹੋਊ ਨਾ।
ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਕਿੰਨਾ weight ਸੀਗਾ ਜੀ?
ਮੇਰੇ 'ਚ ਜੀ 21 ਕੁਆਂਟਲ 21 ਕਿੱਲੋ।
1 ਕੁਆਂਟਲ
21 ਕਿੱਲੋ।
ਉਹ ਹਿਸਟਰੀ ਦੱਸਿਓ ਮਾੜਾ, ਤੁਹਾਨੂੰ ਲੈ ਕੇ ਕੌਣ ਆਇਆ ਸੀ ਇੱਥੇ?
ਮੈਨੂੰ ਦੋਸਤ ਲੈ ਕੇ ਆਇਆ ਜੀ ਵੀਰ ਜੀ।
ਆਪ ਦਾ ਮਨ ਨਹੀਂ ਕੀਤਾ ਇੰਨ?
ਨਹੀਂ ਜੀ, ਪਹਿਲਾਂ ਮੈਂ ਦਵਾਈਆਂ ਬਹੁਤ ਲਈਆਂ ਸੀ ਨਾ, ਉਹਦੇ ਕਰਕੇ ਮਨ ਨਹੀਂ ਕਰ ਰਿਹਾ ਜੀ।
ਅੱਛਾ, ਉਹਦਾ ਕਰਕੇ ਮਨ ਆਸੇ ਪਾਸੋਂ ਖਾ ਕੇ ਤੁਸੀਂ ਅੱਕ ਗਏ ਸੀਗੇ, ਮਨ ਨਹੀਂ ਕੀਤਾ ਵੀ ਅਸੀਂ ਖਾਈਏ, ਅਤੇ ਫਿਰ ਦੋਸਤ ਲੈ ਕੇ ਆਏ।
ਹਾਂ ਜੀ, ਹਾਂ। ਨਹੀਂ ਨਹੀਂ। ਹਾਂ ਜੀ।
ਹੁਣ ਕਿੰਨਾ ਘੱਟ ਕਰ ਲਿਆ?
ਹੁਣ ਮੇਰੇ 'ਚ ਹੈ ਜੀ 95।
95।
ਹਾਂਜੀ।
ਕਿੰਨੇ ਟਾਈਮ ਦੇ ਵਿੱਚ?
ਇਹ ਹੋ ਗਏ ਜੀ 4 ਮਹੀਨਿਆਂ ਤੋਂ।
ਕੰਮ ਕਰਨ ਨੂੰ ਦਿਲ ਕਰਦਾ?
ਹਾਂ, ਫੁੱਲ ਕਰਦੇ ਹਾਂ ਕੰਮ।
ਫੁੱਲ ਕਰਦੇ ਹੁਣ?
ਹਾਂ ਜੀ।
ਹੁਣ ਕਿੰਨਾ ਕੁ ਘਟਾਉਣਾ ਹੋਰ?
ਹੁਣ ਮੇਰੇ ਤਾਂ ਸਲਾਹ ਜੀ 70 ਕੁ ਜੀ।
70 ਕਿੱਲੋ ਦੇ।
ਹਾਂ ਜੀ।
ਠੀਕ ਆ ਜੀ। ਅਤੇ ਆਹ ਬਾਈ ਵੀ ਤੁਹਾਡੇ ਨਾਲ ਹੀ ਆਏ ਸੀ?
ਹਾਂ।
ਹਾਂਜੀ ਹਾਂ, ਮੈਂ ਇਹ ਭੂਆ ਦਾ ਬੇਟਾ, ਇਹਨੇ ਇਹ ਆਏ ਸੀ ਉਰੇ, ਮਤਲਬ ਇਕੱਲੇ ਆਉਣਾ ਸੀ ਉਹਨਾਂ ਨੇ, ਇਹ ਮੈਨੂੰ ਨਾਲ ਲਿਆਏ।
ਹੂੰ ਅੱਛਾ
ਇਹਨੇ ਫਿਰ ਮਹੀਨੇ ਦਾ ਨਿਊਟ੍ਰੀਸ਼ਨ ਲਿਆ, 15 ਦਾ ਮੈਨੂੰ ਦੇਤਾ।
ਅੱਛਾ, ਤੁਸੀਂ ਇਹਦੇ 'ਚ ਲੈ ਗਏ ਹੈਂ?
ਇਹਦੇ ਨਾਲ ਜੀ ਲੱਗ, ਮੈਂ ਤਾਂ ਫ੍ਰੀ 'ਚ ਘਟਾਇਆ ਪੈਸਾ ਮੈਨੂੰ ਤਾਂ।
ਠੀਕ ਆ। ਅੱਛਾ, ਇਹਨਾਂ ਤੋਂ ਲਾਹਾ ਲੈ ਗਏ।
ਮੇਰਾ 94 ਕਿੱਲੋ ਸੀਗਾ ਅਤੇ ਹੁਣ ਹੈਗਾ 80 82।
ਠੀਕ ਹੈ। ਤੁਸੀਂ ਇਹਨਾਂ ਨੂੰ ਦੇਖ ਕੇ ਲਿਆ ਸੀਗੇ ਕਿਵੇਂ?
ਨਹੀਂ ਨਹੀਂ, ਵੈਸੇ ਹੀ ਨਾਲ ਲਿਆ ਮੈਨੂੰ ਇਹ।
ਅੱਛਾ।
ਹਾਂ, ਇੱਥੇ ਆ ਕਹਿੰਦਾ ਯਾਰ ਤੂੰ ਵੀ ਦੇਖ, ਮੈਂ ਚੱਲ ਕੋਈ ਗੱਲ ਨਹੀਂ, ਫਿਰ ਤੇਰੇ ਵਾਲੇ 'ਚੋਂ ਅੱਧੇ ਲੈ ਲੈਂਦੇ ਹਾਂ। ਕਹਿੰਦਾ ਕੋਈ ਨਾ 15 ਦਿਨਾਂ ਦਾ ਖਾ।
ਹੂੰ
ਮੈਨੂੰ 21 ਦਿਨ ਹੋਏ ਨੇ, 21 ਦਿਨਾਂ 'ਚ 13 14 ਕਿੱਲੋ weight ਘਟਾ।
ਕਿਆ ਬਾਤ, ਬਹੁਤ ਘਟਾ ਗਏ ਤੁਸੀਂ ਤਾਂ। ਕਿਵੇਂ ਲੱਗਦਾ ਫਿਰ?
ਬਹੁਤ ਵਧੀਆ ਵੀਰੇ।
ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ weight ਜ਼ਿਆਦਾ ਓਵਰ ਆ?
ਦੇਖੋ ਜ਼ਿਆਦਾ ਮੈਂ ਮੰਨ ਕੇ ਚਲੋ ਮੇਰਾ weight ਪਹਿਲਾਂ ਸੀਗਾ 2-3 ਸਾਲ ਪਹਿਲਾਂ 75 ਕਿੱਲੋ ਸੀਗਾ, ਉਦੋਂ ਬਿਲਕੁਲ ਹੌਲਾ ਜਿਹਾ ਸੀਗਾ।
ਹੂੰ ਠੀਕ ਹੈ।
ਜਦੋਂ weight ਜਿਵੇਂ ਜਿਵੇਂ ਵਧਿਆ, ਪੈਰਾਂ ਭਾਰ ਨਹੀਂ ਬੈਠਾ ਜਾਣਾ, ਤੁਰਦੇ ਸਾਹ ਚੜ੍ਹਦਾ ਸੀ, ਮਤਲਬ ਦਿੱਕਤ ਆਉਂਦੀ ਨੇ।
ਹੂੰ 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 ਠੀਕ ਹੈ। ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡੀ ਮੈਂ ਫੋਟੋ ਪਹਿਲਾਂ ਦੇਖੀ ਜਾਂਦਾ ਸੀਗਾ ਅਤੇ ਮੈਂ ਕਹਿੰਦਾ ਪਹਿਲਾਂ ਨਾਲੋਂ ਬੜਾ ਫਰਕ ਪਿਆ ਹੈਗਾ।
ਹਾਂਜੀ ਹਾਂਜੀ।
ਕਿੰਨਾ weight ਸੀਗਾ?
ਇੱਕ ਕੁਆਟਰ 16 ਕਿੱਲੋ।
ਉਹ ਕਹਾਣੀ ਤੁਸੀਂ ਵੀ ਦੱਸੋ, ਜਿਹੜਾ ਘਰਦਿਆਂ ਨੂੰ ਕੀ ਕਹਿਤਾ ਸੀਗਾ ਤੁਸੀਂ?
ਘਰਦਿਆਂ ਨੂੰ ਕਹਿਤਾ ਸੀ ਬਸ ਵੀ ਹੁਣ ਬੇਵਾਹ ਹੀ ਹੈ, ਵੀ ਕੋਈ 4-6 ਮਹੀਨੇ ਕੰਮ ਕਰ ਸਕਦੇ ਹਾਂ।
ਕਰ ਸਕਦੇ ਵੀ ਕਰਾਉਣਾ ਤਾਂ ਕਰਾ ਲਓ। ਮੈਂ ਤਾਂ ਕਿੱਥੇ ਆਪਣਾ ਕੰਮ ਕਰ?
ਹਾਂਜੀ ਹਾਂਜੀ। ਆਪਣਾ ਸੰਗਤ ਮੰਡੀ, ਰਤਨ ਟੇਲਰ।
ਰਤਨ ਟੇਲਰ।
ਹਾਂਜੀ।
ਟੇਲਰ ਸੀਗਾ, ਟੇਲਰ ਦੇ ਕੰਮ 'ਚ ਮਨ ਵੀ ਨਹੀਂ ਲੱਗਦਾ ਹੋਣਾ, ਚੰਗੇ ਸੂਟ ਵੀ ਨਹੀਂ ਬਣਦੇ ਨੇ।
ਨਹੀਂ ਨਹੀਂ, ਉਹਦਾ ਮੇਰੀ ਪਹਿਲਾਂ ਤੋਂ ਆਦਤ ਸੀ, ਮੈਂ ਬੈਠਦਾ ਬਹੁਤ ਸੀ।
ਬੈਠਦੇ ਬਹੁਤ ਸੀ, ਬੈਠਣ ਕਰਕੇ ਜ਼ਿਆਦਾ ਹੋ ਗਿਆ
ਵੀ ਨਾ, ਹਾਂ, ਬੈਠਣ ਕਰਕੇ ਜ਼ਿਆਦਾ ਹੋ ਗਿਆ।
ਕੀ? ਹੂੰ
ਕੋਈ ਤੋਰਾ ਫੇਰਾ ਨਹੀਂ ਸੀਗਾ, ਕੋਈ ਕੁਛ ਨਹੀਂ ਸੀਗਾ।
ਹਰੇਕ ਆ ਕੇ ਸਲਾਹਾਂ ਦਿੰਦੇ ਹੋਣਗੇ ਤੁਹਾਨੂੰ।
ਸਲਾਹਾਂ ਦਿੰਦਾ ਸੀਗਾ, ਮਤਲਬ ਵੀ ਤੜਕੇ ਉੱਠ ਕੇ ਭੱਜਿਆ ਕਰ, ਐਂ ਕਰਿਆ ਕਰ।
ਹੂੰ ਠੀਕ ਹੈ।
ਅਤੇ ਉਹ ਇੰਨੀ ਪਹੁੰਚ ਹੀ ਹੈ ਨਹੀਂ ਸੀ ਉਦੋਂ।
ਹੁਣ ਕਿੰਨਾ ਘਟਾ ਲਿਆ ਫਿਰ?
ਹੁਣ ਤਾਂ 38 ਕਿਲੋ।
38 ਕਿਲੋ ਘਟਾ ਲਿਆ।
ਹਾਂਜੀ ਹਾਂਜੀ।
ਫਿਟਨੈਸ ਹੁਣ ਕੋਟ ਪੈਂਟ ਵੀ ਪਾ ਲਏ, ਤੁਹਾਡਾ ਹੀ Coat pant?
ਪੂਰੀ ਪੂਰੀ। Coat pant ਜੋ ਮੇਰੇ ਵਾਲੇ ਤਾਂ ਬਹੁਤ ਖੁੱਲ੍ਹੇ ਆ ਜੀ, ਇਹ ਤਾਂ ਬੇਟੇ ਵਾਲਾ ਪਾਇਆ।
ਅੱਛਾ ਅੱਛਾ, ਕਿਆ ਬਾਤ ਆ, ਬੇਟੇ ਵਾਲੇ ਕੋਟ ਪੈਂਟ ਤੇ ਆ ਗਏ, ਇੰਨੇ ਫਿੱਟ ਹੋ ਗਏ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਜ਼ਿਆਦਾ ਓਵਰਵੇਟ ਲਈ ਫਿਰਦੇ ਆ?
ਕਹਿਣਾ ਚਾਹੁੰਦਾ ਜਿਹੜਾ ਓਵਰ ਬੇਟਾ ਹੈ ਇਹ ਬਹੁਤ ਮਾੜਾ ਜੀ, ਅਤੇ ਇਹਦੇ ਵਿੱਚ ਸਾਰੀਆਂ ਬਿਮਾਰੀਆਂ।
ਜੀ, ਇਹਦੇ ਵਿੱਚ ਹੀ ਬਿਮਾਰੀਆਂ ਕਹਿ ਸਕਦੇ ਆ। ਇੱਕ ਉਹ ਪੋਤੇ ਵਾਲੀ ਗੱਲ ਸੁਣਾਓ, ਕੀ ਕਹਿੰਦਾ ਸੀਗਾ ਉਹ ਤਲੀਆਂ ਫਲੀਆਂ ਚੀਜ਼ਾਂ ਖਾਣ ਵਾਲਾ?
ਮੈਂ ਉਹ ਆਪਦੇ ਪੋਤੇ ਨੂੰ ਹੱਸਣ ਲੱਗ ਪਿਆ, ਮੈਂ ਕਿਹਾ ਪੁੱਤ, ਮੈਂ ਕਿਹਾ ਤੂੰ ਆਹ ਖਾਇਆ ਨਾ ਕਰ, ਮੈਂ ਤਲੀਆਂ ਫਲੀਆਂ ਚੀਜ਼ਾਂ। ਉਹ ਕਹਿੰਦਾ ਦਾਦੂ ਕੋਈ ਗੱਲ ਨਹੀਂ, ਕਹਿੰਦਾ ਹੁਣ ਖਾਣ ਦਿਓ ਕਿਰਾ, ਕਹਿੰਦਾ ਤੁਹਾਡੇ ਵਾਲੀ ਦਵਾਈ ਮੈਂ ਵੀ ਲੈ ਲੂੰਗਾ।
ਉਹਦੇ ਨਾਲ ਵੀ। ਸਤਿ ਸ਼੍ਰੀ ਅਕਾਲ ਜੀ। ਤੇ ਆ ਜਾ ਮਾਨ ਸਾਹਿਬ, ਇੱਧਰ ਆ ਜਾਓ। ਆਹ ਇੱਕ ਜੋੜਾ ਖੜਾ ਗਾ, ਪਹਿਲਾਂ ਤਾਂ ਮਾਨ ਸਾਹਿਬ ਨੇ ਕਢਾਇਆ ਸੀ।
ਹਾਂਜੀ।
ਕਿੰਨਾ ਘਟਾਇਆ ਸੀ ਤੁਸੀਂ?
ਮੇਰਾ 1.8 ਸੀ ਬਾਈ।
1.8 ਸੀ। ਕਿੰਨਾ ਘੱਟ ਕਰ ਲਿਆ?
ਹੂੰ। ਮੇਰਾ ਹੁਣ ਹੈਗਾ 85 ਕਿਲੋ weight ਹੈ।
85 ਕਿਲੋ।
ਮੇਰਾ 24 ਕਿੱਲੋ ਘੱਟ ਗਿਆ।
24 ਕਿਲੋ ਘੱਟ ਗਿਆ। ਪਹਿਲਾਂ ਲੱਗਦਾ ਸੀ ਵੀ ਘੱਟ ਜੂਗਾ?
ਨਹੀਂ।
ਜਮਾਂ ਵਿਸ਼ਵਾਸ ਨਹੀਂ ਸੀ। ਠੀਕ ਹੈ। ਕਿੰਨੇ ਟਾਈਮ 'ਚ ਘਟਾ ਲਿਆ?
4 ਮਹੀਨਿਆਂ 'ਚ।
ਕਿਵੇਂ ਲੱਗਦਾ ਹੁਣ ਆਪਣੇ ਆਪ ਨੂੰ?
ਵਧੀਆ ਲੱਗਦਾ ਜੀ।
ਵੀ ਐਂ ਲੱਗਦਾ ਵੀ ਹੋਰ ਘਟਾ ਲਈਏ ਹੁਣ?
ਹਾਂਜੀ, ਹੁਣ ਨਹੀਂ ਛੱਡਦੇ ਜੀ।
ਨਹੀਂ ਛੱਡਦੇ ਜਿੰਨਾ ਚਿਰ ਉਹ ਆਈਡਲ ਵੇਟ ਤੇ ਨਹੀਂ ਆਉਂਦੇ।
ਹਾਂਜੀ।
ਕੋਈ ਪ੍ਰੋਬਲਮ ਨਹੀਂ ਸਮਾਂ ਇਹਨਾਂ ਦੀ ਜਿਹੜੀ ਸੀਗੀ ਮੈਡੀਸਨ ਚੱਲਦੀ ਸੀ, ਇਹਦਾ ਮਾਈਂਡ ਸੌਂਦਾ ਸੀਗਾ। 700 mg ਦੀ ਗੋਲੀ ਸੀਗੀ ਲੱਗੀ ਹੋਈ, ਉਹ 150 ਦੀ ਆ ਗਈ ਅਤੇ BP ਦੀ ਪ੍ਰੋਬਲਮ ਸੀ, ਥਾਇਰਾਇਡ ਸੀ, ਸਾਰਾ ਸਹੀ ਹੋ ਗਿਆ।
ਅੱਛਾ, ਠੀਕ ਹੈ। ਇੱਕ ਚੀਜ਼ ਹੈ, ਇਹਨਾਂ ਦਾ weight ਤਾਂ ਤੁਸੀਂ ਮੰਨ ਲਓ ਲੈਂਦੇ ਰਹੇ ਨਾ, ਤੁਸੀਂ ਆਪ ਘਟਾਇਆ ਗਾ, ਨਹੀਂ ਘਰ ਦੇ ਤੋਂ ਘਰ ਦਾ ਘਟਾਉਂਦਾ ਨਹੀਂ ਹੈਗਾ।
ਹੂੰ ਹੂੰ। ਹੂੰ ਹੂੰ। ਬਹੁਤ।
ਵੀ ਕਿਵੇਂ ਕਿਹੜੇ ਲੋਟ ਇਹਨਾਂ ਨੂੰ ਸੈੱਟ ਕੀਤਾ ਫਿਰ?
ਬਸ ਔਖਾ ਹੀ ਕੀਤਾ।
ਓਕੇ ਕੀਤਾ, ਆਸੇ ਪਾਸੇ ਦਿਖਾ ਦਿਖਾ, ਜਿਵੇਂ ਆਹ ਫੋਟੋਆਂ ਲੱਗੀਆਂ ਹੋਈਆਂ ਵੀ ਆਹ ਦੇਖ ਲਓ, ਆਹ ਦੇਖ ਲਓ ਨਾ, ਉਸ ਤਰੀਕੇ ਨਾਲ ਸੈੱਟ ਕੀਤਾ ਹੋਇਆ।
ਹਾਂ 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 ਹਾਂ, ਬਸ ਉਹੀ ਹਾਂ।
ਠੀਕ ਹੈ।
ਕਿੰਨਾ weight ਘੱਟ ਕੀਤਾ ਤੁਸੀਂ?
ਮੇਰਾ 99 kg ਸੀਗਾ, ਹੁਣ 78 ਕੁ ਹੈਗਾ।
ਕਿਵੇਂ ਲੱਗਦੀ ਪਹਿਲਾਂ ਦੀ ਜ਼ਿੰਦਗੀ?
ਉਦੋਂ ਤਾਂ ਬਹੁਤ ਬੁਰਾ ਹਾਲ ਸੀ ਜੀ, ਹਰ ਰੋਜ਼ ਕੁਛ ਨਾ ਕੁਛ ਦੁੱਖਣਾ, ਕਦੇ BP ਵੱਧ ਗਿਆ, ਕਦੇ TLC ਵੱਧ ਗਈ, ਕਦੇ ਬੁਖਾਰ ਹੋ ਗਿਆ, ਬਸ ਕੁਛ ਨਾ ਕੁਛ ਦੁਖਦਾ ਹੀ ਰਹਿੰਦਾ।
ਠੀਕ। ਹੁਣ ਵਧੀਆ ਸੈੱਟ ਆ?
ਹੁਣ ਵਧੀਆ ਐਕਟਿਵ ਹੈ।
ਕੰਮ ਕਰਨ ਨੂੰ ਦਿਲ ਕਰਦਾ, ਐਨਰਜੀ ਹੈਗੀ ਆ?
ਬਹੁਤ ਜ਼ਿਆਦਾ ਵਧੀਆ ਐਨਰਜੀ ਹੈ।
ਐਨਰਜੀ ਤਾਂ ਨਹੀਂ ਡਾਊਨ ਆਈ?
ਨਾ, ਬਿਲਕੁਲ ਵੀ।
ਆਸੇ ਪਾਸੇ ਪੁੱਛਦੇ ਹੋਣਗੇ ਵੀ ਇਹੋ ਜਿਹਾ ਕੀ ਖਾਧਾ, ਸਾਨੂੰ ਵੀ ਦੱਸ ਦਿਓ ਵੀ ਘੱਟ ਕਰ ਲਈਏ।
ਹਾਂਜੀ, ਪੁੱਛਦੇ ਨੇਗੇ, ਦੱਸੀ ਦਾ ਵੀ ਹੈ ਵੀ ਨਿਊਟ੍ਰੀਸ਼ਨ ਹੈ, ਉਹ ਲਓ, ਵਧੀਆ ਹੈ।
ਜੀ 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 ਜੀ।
ਪਰ ਐਵੇਂ ਨਹੀਂ ਹੈਗਾ ਵੀ ਕੋਈ ਐਂ ਹੋਵੇ ਆਪਾਂ ਨੂੰ ਵੀਕਨੈਸ ਹੋਵੇ ਜਾਂ ਇੱਦਾਂ ਦਾ ਕੁਛ ਨਹੀਂ ਹੈਗਾ, ਸਾਰਾ ਨੋਰਮਲ।
ਹੂੰ ਹੂੰ ਮਤਲਬ ਕਹਿ ਸਕਦੇ ਹਾਂ ਵੀ ਬੇਫਿਕਰ ਹੋ ਕੇ ਲੈ ਲਓ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ, ਬੇਫਿਕਰ ਹੋ ਕੇ। ਪਹਿਲਾਂ ਸਰ ਮੇਰੇ ਨਿਊਟ੍ਰੀਸ਼ਨ ਲੈਣ ਤੋਂ ਪਹਿਲਾਂ ਬਲੈਕਨੈਸ ਸੀ ਬਹੁਤ ਜ਼ਿਆਦਾ, ਛਾਈਆਂ ਵਗੈਰਾ, ਹੁਣ ਉਹ ਠੀਕ ਹੈ ਇਹਦੇ ਨਾਲ।
ਠੀਕ ਹੈ। ਮਤਲਬ ਇਕੱਲਾ ਇਹ ਨਹੀਂ ਹੈਗਾ ਵੀ ਤੁਹਾਡਾ weight ਹੀ ਘੱਟ ਕੀਤਾ, weight ਦੇ ਨਾਲ ਨਾਲ ਤੁਹਾਡੀਆਂ ਹੋਰ ਪ੍ਰੋਬਲਮਾਂ ਵੀ ਦੂਰ ਹੋਈਆਂ ਗੀਆਂ।
ਹਾਂਜੀ, ਬਹੁਤ ਜ਼ਿਆਦਾ। ਪਹਿਲਾਂ ਮੈਨੂੰ ਨੀਂਦ ਬਹੁਤ ਘੱਟ ਆਉਂਦੀ ਸੀ, ਹਰ ਵਕਤ ਐਂ ਜਿਵੇਂ ਡਿਪਰੈਸ਼ਨ ਹੁੰਦਾ ਇਸ ਤਰ੍ਹਾਂ ਹੀ ਮਨ ਰਹਿੰਦਾ, ਪਰ ਹੁਣ ਵਧੀਆ ਹੈ ਸਾਰਾ ਕੁਛ, ਓਕੇ ਹੈ।
ਜੀ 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 ਜੀ। ਚਲੋ ਠੀਕ ਹੈ ਜੀ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਮੰਗਾਉਣਾ ਕਿਵੇਂ ਆ, ਤੁਸੀਂ ਕਿਵੇਂ ਯੂਜ਼ ਕਰਨਾ ਉਹਨੂੰ, ਕਿਵੇਂ ਵਰਤਣਾ, ਬਾਕੀ ਦੀ ਗੱਲਬਾਤ ਕਰਦੇ ਹਾਂ ਅਤੇ ਬਣੇ ਰਹੋ ਵੀਡੀਓ ਦੇ ਵਿੱਚ। ਜੇ ਆਪਾਂ ਨਿਊਟ੍ਰੀਸ਼ਨ ਬਾਰੇ ਗੱਲ ਕਰਦੇ ਹਾਂ ਵੀ ਬਾਕੀ ਤਾਂ ਗੱਲਬਾਤ ਕਰ ਹੀ ਲਈ ਵੀ weight ਕਿਵੇਂ ਘੱਟ ਹੁੰਦਾ ਗਾ, ਇਹਨੂੰ ਮੰਗਵਾਉਣਾ ਕਿਵੇਂ ਹੁਣ, ਉਹ ਤਰੀਕਾ ਜੀ।
ਇਹਨੂੰ ਮੰਗਵਾਉਣ ਦਾ ਅਗਰ ਕਿਸੇ ਨੂੰ ਰੋੜੀ, ਜ਼ਿਲ੍ਹਾ ਸਰਸਾ, ਜਿਹੜਾ ਨੇੜੇ ਦਾ ਕੋਈ ਏਰੀਆ ਪੈਂਦਾ, ਆਫਲਾਈਨ ਆ ਕੇ ਇੱਥੇ ਆਪਣੇ ਦਫ਼ਤਰ 'ਚ ਆ ਕੇ ਲਿਜਾ ਸਕਦਾ। ਜਿਹਨੇ ਆਨਲਾਈਨ ਮੰਗਾਉਣਾ, ਉਹ ਆਪਾਂ ਜਿਹੜਾ ਨੰਬਰ ਦੇ ਰੱਖਿਆ ਸਕਰੀਨ ਤੇ, ਇਹਦੇ ਉੱਤੇ ਤੁਸੀਂ ਫੋਨ ਕਾਲ ਕਰ ਲਓ। ਅਗਰ ਹੋ ਸਕਦਾ ਵੇਟਿੰਗ ਚੱਲ ਰਿਹਾ ਹੋਵੇ ਤਾਂ ਤੁਸੀਂ WhatsApp ਦੇ ਉੱਤੇ ਇੱਕ ਹੈਲੋ ਲਿਖ ਕੇ ਭੇਜ ਦਿਓ, ਅਸੀਂ ਤੁਹਾਨੂੰ ਖੁਦ ਕਾਲ ਕਰਾਂਗੇ। ਤੁਸੀਂ ਆਨਲਾਈਨ ਵੀ ਇਹਨੂੰ ਮੰਗਵਾ ਸਕਦੇ ਹੋ। ਆਲ ਓਵਰ ਇੰਡੀਆ ਸਾਡਾ ਭੇਜਣ ਦਾ ਕੋਈ ਖਰਚਾ ਨਹੀਂ, ਭੇਜਣਾ ਡਿਲੀਵਰੀ ਫ੍ਰੀ ਰਹਿੰਦੀ ਹੈ ਜੀ।
ਇੰਡੀਆ ਦੇ ਵਿੱਚ ਫ੍ਰੀ ਆ?
ਇੰਡੀਆ ਦੇ ਵਿੱਚ।
ਜੇ ਕੋਈ ਇੰਡੀਆ ਤੋਂ ਬਾਹਰ ਦਾ ਵੀ ਬੰਦਾ
ਅਗਰ ਬਾਹਰ ਕੋਈ ਕੰਟਰੀ ਮੰਗਾਉਣਾ ਚਾਹੁੰਦਾ ਤਾਂ ਉਹਦਾ ਕੋਰੀਅਰ ਚਾਰਜਸ ਐਕਸਟਰਾ ਰਹਿੰਦੇ।
ਜੀ ਜੀ। ਇਹਦੇ ਵਿੱਚ ਇੱਕ ਤਾਂ ਹੈਗਾ weight ਘੱਟ ਕਰਨ ਵਾਲਾ ਇਹ ਤੋਂ ਬਾਅਦ ਜਿਨ੍ਹਾਂ ਨੇ weight gain ਕਰਨਾ ਉਹ ਵੀ ਹੈ।
ਜੀ, weight gain ਕਰਨਾ, ਆਪਾਂ ਬੇਟੇ ਦਾ ਵਜਨ ਗੇਨ ਕੀਤਾ ਹੈਗਾ, 7-8 ਕਿਲੋ weight ਗਿਆ, ਕਿਸੇ ਨੇ ਵੱਧ ਕਰਨਾ ਉਹ ਵੀ ਹੈਗਾ।
ਅੱਛਾ, ਠੀਕ ਹੈ।
ਕਿਸੇ ਨੂੰ ਕੋਈ ਸਕਿਨ ਪ੍ਰੋਬਲਮ ਹੈ, ਬੱਚਿਆਂ ਦਾ ਹਾਈਟ ਨਹੀਂ ਵੱਧ ਰਹੀ ਉਹ ਵੀ ਹੈਗਾ, ਕਿਸੇ ਦੇ ਜੋੜਾਂ ਦਾ ਕੋਈ ਦਰਦ ਹੈ, ਠੀਕ ਹੈ ਜੀ, ਉਹਨਾਂ ਵਾਸਤੇ ਵੀ ਹੈ ਔਰ ਸ਼ੂਗਰ ਵਾਲਿਆਂ ਵਾਸਤੇ ਵੀ ਹੈ।
ਹੂੰ ਹੂੰ ਹੂੰ
ਇਕੱਲਾ ਇਹ ਨਹੀਂ ਹੈ ਵੀ weight ਜਾਂ ਲੋਸ ਦਾ ਹੀ ਹੈ, ਕਾਫੀ ਪ੍ਰੋਡਕਟ ਨੇ ਜਿਹੜੇ ਆਪਣੇ ਆਪਾਂ ਯੂਜ਼।
ਓਕੇ। ਮੈਂ ਤਾਂ ਘਟਾਉਣ ਵਾਲਿਆਂ ਤੋਂ ਇੱਕ ਗੱਲ ਪੁੱਛਣ ਵਾਲੀ ਰਹਿ ਗਈ, ਇਹ ਤਾਂ ਨਹੀਂ ਹੈਗਾ ਵੀ ਤੁਸੀਂ ਖਾਣਾ ਪੀਣਾ ਛੁਡਾ ਕੇ ਫਿਰ ਘਟਾਉਂਦੇ ਹੋ?
ਨਹੀਂ ਜੀ, ਨਹੀਂ ਨਹੀਂ, ਖਾਣਾ ਅਸੀਂ ਜਦੋਂ ਦੱਸਦੇ ਹਾਂ ਵੀ ਆਪਾਂ ਇੰਨਾ ਇੰਨਾ ਟਾਈਮ ਤੇ, ਅਗਲੇ ਕਹਿੰਦੇ ਵੀ ਸਾਡੇ ਤੋਂ ਇੰਨਾ ਖਾਧਾ ਹੀ ਨਹੀਂ ਜਾਣਾ।
ਖਾਧਾ ਨਹੀਂ ਜਾਣਾ
ਬਹੁਤ ਲੇਡੀਜ਼ ਦਾ ਰਿਪਲਾਈ ਹੁੰਦਾ, ਵੀਰ ਜੀ ਇੰਨਾ ਤੁਸੀਂ ਦੱਸ ਰਹੇ ਹੋ, ਇੰਨਾ ਤਾਂ ਸਾਡੇ ਤੋਂ ਖਾਧਾ ਹੀ ਨਹੀਂ ਜਾਣਾ। ਆਪਾਂ ਖਵਾ ਪਿਆ ਕੇ ਵਜਨ ਘਟਾਉਂਦੇ ਹਾਂ।
ਜੀ, ਖਵਾ ਪਿਆ ਕੇ ਵਜਨ ਘਟਾਉਣਾ। ਠੀਕ ਆ ਜੀ, ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਤੇ ਰੋੜੀ ਦੇ ਵਿੱਚ ਖੜ੍ਹੇ ਆ
ਫਿਟਨੈਸ ਫੈਕਟਰੀ ਆਪਣੇ ਬੱਸ ਸਟੈਂਡ ਦੇ ਨੇੜੇ, ਪੁਲਿਸ ਨਾਕੇ ਦੇ ਸਾਹਮਣੇ, ਪਿੰਡ ਰੋੜੀ, ਜ਼ਿਲ੍ਹਾ ਸਰਸਾ, ਨੇੜੇ ਸਰਦੂਲਗੜ੍ਹ ਤੋਂ 4-5 ਕਿਲੋਮੀਟਰ ਸਾਈਡ 'ਤੇ ਰਹਿ ਜਾਂਦਾ ਜੀ।
ਜੀ। ਹਾਂ, ਇੱਥੇ ਤੁਸੀਂ ਆ ਕੇ ਜਾਣਾ, ਆ ਕੇ ਵੀ ਜਾ ਸਕਦੇ ਹੋ। ਜੇ ਤੁਸੀਂ ਫੋਨ ਦੇ ਉੱਤੇ ਆਰਡਰ ਕਰਨਾ, ਇੰਡੀਆ ਦੇ ਵਿੱਚ ਜਿਹੜੀ ਹੈ ਡਿਲੀਵਰੀ ਫ੍ਰੀ ਰਹੂਗੀ, ਜਿਹੜਾ ਬਾਹਰ ਦਾ ਕੋਰੀਅਰ ਖਰਚਾ ਲੱਗੂਗਾ ਬਾਕੀ ਸੇਮ ਹੀ ਹੋਊਗਾ।
ਉਹ ਚਾਰਜ।
ਤੇ ਤੁਹਾਡੇ ਟੱਚ ਦੇ ਵਿੱਚ ਰਹਿਣਗੇ, ਤੁਸੀਂ WhatsApp ਦੇ ਉੱਤੇ weight ਭੇਜਣਾ ਹੋਊਗਾ ਤੇ ਤੁਹਾਨੂੰ ਡਾਈਟ ਚਾਰਟ ਭੇਜਦੇ ਰਹਿਣਗੇ, ਹਰ ਦਿਨ ਦੀ ਤੁਹਾਡੇ ਨਾਲ ਗੱਲਬਾਤ ਹੋਊਗੀ।
ਬਿਲਕੁਲ।
ਹਾਂ, ਜਿੰਨਾ ਚਿਰ ਤੁਹਾਡਾ weight ਘਟਦਾ ਨਹੀਂ, ਤੁਹਾਡਾ ਇਹਨਾਂ ਨੇ ਖਹਿੜਾ ਨਹੀਂ ਛੱਡਣਾ।
ਇਹ ਨਹੀਂ ਹੈ ਜੀ ਤੁਸੀਂ ਅੱਜ ਪ੍ਰੋਡਕਟ ਮੰਗਾ ਲਿਆ, ਕੱਲ੍ਹ ਨੂੰ ਤੁਹਾਡੀ ਕੋਈ ਗੱਲ ਨਹੀਂ ਸੁਣੀ ਜਾਊਗੀ। ਤੁਸੀਂ ਬੇਸ਼ੱਕ ਰਾਤ ਨੂੰ 12 ਵਜੇ ਕਾਲ ਕਰੋਗੇ, ਤੁਹਾਡੀ ਫਿਰ ਵੀ ਤੁਹਾਡੀ 12 ਵਜੇ ਵੀ ਕਾਲ ਚੱਕੀ ਜਾਊਗੀ।
ਹੂੰ ਜੀ ਜੀ। ਤੇ ਵੱਧ ਤੋਂ ਵੱਧ ਆਪਣੇ ਮੋਟੇ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਹਦਾ ਫਾਇਦਾ ਲੈ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।